ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, ਟਿਵਾਣਾ ਸੀਡ ਸਟੋਰ ਤੋਂ, ਤੇ ਅੱਜ ਆਪਾਂ DBW 222 ਦੀ ਤੀਸਰਾ ਭਾਗ ਵੀਡੀਓ ਬਣਾਉਣ ਆਇਆ ਜੀ। ਇਹ ਦੇਖ ਸਕਦੇ ਆਪਾਂ, ਉਹੀ ਖੇਤ ਆ ਗਿਆ ਆਪਣਾ ਤੇ ਆਪਾਂ ਵੀਡੀਓ ਬਣਾਉਣੇ ਹੁਣ ਇਹਦੀ। ਤੇ ਇਹ ਆਪਣਾ ਜਿਹੜਾ 28 ਕਿਲੋ ਬੀਜ ਪਿਆ ਹੋਇਆ ਹੈ ਜ਼ੀਰੋ ਡਰਿਲ ਦੇ ਨਾਲ, ਉਹ ਵਾਲਾ ਖੇਤ ਹੈ ਇਹ। ਤੇ ਟਿਲਰਿੰਗ ਵਧੀਆ ਕਰ ਲਈ ਜੀ ਇਹਨੇ। ਦੇਖ ਸਕਦੇ ਆਪਾਂ ਕਿ ਇਹ ਬਹੁਤ ਵਧੀਆ ਟਿਲਰਿੰਗ ਕਰ ਰਹੀ ਹੈ ਜ਼ੀਰੋ ਡਰਿਲ ਨਾਲ 28 ਕਿਲੋ ਬੀਜ ਪਾ ਕੇ। ਤੇ ਗੁੱਲੀ ਡੰਡਾ ਪਹਿਲਾਂ ਨਹੀਂ ਸੀ ਜੰਮਿਆ, ਹੁਣ ਆਪਾਂ ਦੇਖ ਸਕਦੇ ਹਾਂ ਕਿ ਗੁੱਲੀ ਡੰਡਾ ਇਹਦੇ 'ਚ ਜੰਮਿਆ ਹੈਗਾ। ਤੇ ਇਹਦੇ ਤੇ ਆਪਾਂ ਸਪਰੇਅ ਕਰਦੇ ਹਾਂ ਬਸ। ਪਹਿਲਾਂ ਹੁਣ ਇਹਨੂੰ ਆਪਾਂ ਕਰਾਂਗੇ ਜੀ ਲੀਹੋਸਿਨ ਦਾ ਸਪਰੇਅ। ਸਾਰੀ ਦੀ ਸਾਰੀ DBW ਨੂੰ ਇੱਕ ਸਪਰੇਅ ਤਾਂ ਜ਼ਰੂਰ ਕਰਾਂਗੇ, ਚਾਹੇ ਇਹ ਆਪਣੀ ਜੀ ਜ਼ੀਰੋ ਡਰਿਲ ਵਾਲੀ ਹੈ, ਪਰ ਜ਼ਰੂਰਤ ਤਾਂ ਨਹੀਂ ਹੈਗੀ ਇਹਨੂੰ, ਪਰ ਆਪਾਂ ਕਰਾਂਗੇ। ਉਹਦਾ ਕਾਰਨ ਮੇਨ ਇਹੀ ਹੈ ਕਿ ਇਹ ਥੋੜਾ ਜਿਹਾ ਹੋਰ ਫਟਾਰਾ ਕਰ ਲੂਗੀ। ਠੀਕ ਹੈ ਜੀ। ਤੇ ਦੇਖ ਸਕਦੇ ਹਾਂ ਆਪਾਂ, ਤੇ ਜਿਹੜੀ ਪਹਿਲੀ ਇਹਦੀ ਵੀਡੀਓ ਬਣਾ ਕੇ ਪਾਈ ਸੀਗੀ ਆਪਾਂ, ਉਹਦੇ ਵਿੱਚ ਸਾਫ਼ ਪਤਾ ਚੱਲਦਾ ਸੀ ਕਿ ਬੀਜ ਬਹੁਤ ਘੱਟ ਹੈ, ਤੇ ਹੁਣ ਵੀ ਕਾਫੀ ਆਪਾਂ ਨੂੰ ਲੱਗ ਰਹੀ ਹੈ ਵਿਰਲੀ। ਪਰ ਹੁਣ ਇਹਨੂੰ ਅਜੇ ਇੱਕ ਮੈਗਨੀਸ਼ੀਅਮ ਤੇ ਯੂਰੀਏ ਦਾ ਹੀ ਸਪਰੇਅ ਹੋਇਆ, ਤੇ ਬਾਕੀ ਅਜੇ ਜਿਹੜੇ ਆਪਾਂ ਸਪਰੇਅ ਵਗੈਰਾ ਕਰਨੇ ਨੇ, ਜਦੋਂ ਉਹ ਹੋ ਗਏ ਤੇ ਉਸ ਤੋਂ ਬਾਅਦ ਆਪਾਂ ਦੇਖਾਂਗੇ ਕਿ ਇਹ ਜਿਹੜਾ ਹੀ ਕਣਕ ਹੈਗੀ ਆ 28 ਕਿਲੋ ਵਾਲੀ, ਕਿੱਦਾਂ ਇਹ ਅੱਗੇ ਪਰਫਾਰਮੈਂਸ ਦਿੰਦੀ ਹੈ, ਹਨਾ। ਤੇ ਚਲੋ ਹੁਣ ਆਪਾਂ ਦੇਖਦੇ ਹਾਂ ਜਾ ਕੇ ਜਿਹੜੀ 32 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਬੀਜ ਜਿਹੜੀ ਚ ਪਿਆ ਹੋਇਆ ਉਹ ਦੇਖ ਲੈਂਦੇ ਹਾਂ। ਤੇ ਇਹ ਹੈਗੀ ਆ ਬਾਈ ਜੀ ਜਿਹੜੀ ਆਪਣੀ DBW 222 32 kilo ਬੀਜ ਪਾ ਕੇ ਆਪਾਂ ਨੇ ਜ਼ੀਰੋ ਡਰਿਲ ਦੇ ਨਾਲ ਬਿਜਾਈ ਇਹਦੀ ਕੀਤੀ ਹੋਈ ਹੈ। ਵੈਸੇ ਇਸ ਵੀਡੀਓ ਦੀ ਕੋਈ ਜ਼ਰੂਰਤ ਹੈ ਨਹੀਂ ਸੀਗੀ ਬਣਾਉਣ ਦੀ, ਪਰ ਆਪਾਂ ਨੇ ਇਹ ਵੀਡੀਓ ਬਣਾਈ ਇਸ ਕਰਕੇ ਹੈ ਕਿ ਬਹੁਤ ਜ਼ਿਆਦਾ ਫੋਨ ਕਾਲਸ ਆਉਂਦੀਆਂ ਨੇ, ਤੇ ਬਾਕੀ ਉੱਦਾਂ ਵੀ WhatsApp ਤੇ ਵੀ ਬਈ ਵੀਰ ਬਹੁਤ ਇਹ ਕੁਐਸਚਨਿੰਗ ਕਰ ਰਹੇ ਨੇ ਕਿ ਯਾਰ ਸਾਡੀ DBW 222 ਵੀ ਜਿਹੜੀ ਹੈਗੀ ਹੈ ਪੀਲੀ ਪੈ ਗਈ। ਤਾਂ ਪਰ ਆਪਾਂ ਦੇਖ ਸਕਦੇ ਹਾਂ, ਦੇਖੋ ਇਹਦੇ ਵਿੱਚ ਬਿਲਕੁਲ ਵੀ ਪੀਲਾਪਣ ਕੋਈ ਨਜ਼ਰ ਹੀ ਨਹੀਂ ਆਉਂਦਾ। DBW 187 ਦੇ ਵਿੱਚ ਅਜੇ ਹੈਗੀ ਇਹ ਦਿੱਕਤ, ਪਰ ਇੱਥੇ ਨਹੀਂ। ਤੇ ਇਹਨੇ ਤਾਂ ਟਿਲਰਿੰਗ ਆਪਾਂ ਦੇਖ ਹੀ ਸਕਦੇ ਹਾਂ ਬਾਈ ਜੀ ਕਿ ਕਿੰਨੀ ਬਿਹਤਰ ਟਿਲਰਿੰਗ ਇਹਨੇ ਕੀਤੀ ਹੈ। ਨਾਲੇ ਜ਼ੀਰੋ ਡਰਿਲ ਦੇ ਨਾਲ ਬਿਜਾਈ ਹੋਈ ਹੋਈ ਹੈ। ਤੇ ਬੰਦੇ ਕਹਿੰਦੇ ਆ ਕਿ ਯਾਰ ਜ਼ੀਰੋ ਡਰਿਲ ਨਾਲ ਤਾਂ ਟਿਲਰਿੰਗ ਕਰਦੀ ਹੋਈ ਨਹੀਂ ਕਣਕ, ਵੀ ਆਪਾਂ ਨੂੰ 50 ਕਿਲੋ ਵੀ ਪਾਉਣਾ ਚਾਹੀਦਾ ਘੱਟੋ ਘੱਟ, ਇਹ ਗੱਲ ਕਰਦੇ ਨੇ ਜ਼ਿਆਦਾਤਰ ਬੰਦੇ। ਤੇ ਪਰ ਆਪਾਂ ਦੇਖ ਸਕਦੇ ਹਾਂ ਸਾਰੀ ਦੀ ਸਾਰੀ ਕਣਕ ਕਿ ਟਿਲਰਿੰਗ ਇਹਨੇ ਜਿਹੜੀ ਬਹੁਤ ਜ਼ਬਰਦਸਤ ਕੀਤੀ ਹੈ ਜੀ। ਤੇ ਹਾਈਟ ਵੀ ਇਹਨੇ ਵੈਸੇ ਕਾਫੀ ਲੈ ਲਈ ਹੁਣ, ਕਿਉਂਕਿ ਐਤਕੀ ਜਿਹੜਾ ਮੌਸਮ ਸੀਗਾ ਸ਼ੁਰੂ ਦੇ ਵਿੱਚ ਬਹੁਤ ਜ਼ਿਆਦਾ ਗਰਮ ਰਿਹਾ, ਉਸ ਕਰਕੇ ਉੱਪਰ ਨੂੰ ਵਧੀ ਗਈਆਂ ਨੇ ਕਣਕਾਂ। ਤੇ ਬਾਕੀ ਕੁਛ ਆਪਾਂ ਵੀਡੀਓ ਵੀ ਪਾਈ ਸੀ ਕਿ 222 ਜਿਹੜੀ ਹੈਗੀ ਹੈ ਇਹ ਆਪਣਾ ਟਿਲਰਿੰਗ ਜਿਹੜੀ ਲੇਟ ਕਰਨਾ ਸਟਾਰਟ ਕਰਦੀ ਹੈ ਜੀ। ਤੇ ਕਿਤੋਂ ਵੀ ਦੇਖ ਸਕਦੇ ਆਪਾਂ, ਕੋਈ ਇਹ ਨਹੀਂ ਹੈਗਾ ਕਿ ਵੱਟਾਂ ਦੇ ਕੋਲ ਹੀ ਇਹਨੇ ਟਿਲਰਿੰਗ ਵਧੀਆ ਕੀਤੀ ਹੋਵੇ ਜਾਂ ਜਿਹੜੀ ਇਹਦੀ ਨਾੜ ਹੈ ਜਿਹਨੂੰ ਸਟੈਮ ਕਹਿੰਦੇ ਆਪਾਂ ਨਾਲੀ, ਵੀ ਉੱਥੇ ਹੀ ਜ਼ਿਆਦਾ ਉਹ ਮੋਟੀ ਹੋਵੇ। ਤਾਂ ਸਾਰੀ ਦੀ ਸਾਰੀ ਕਿਤੋਂ ਵੀ ਜਾ ਕੇ ਦੇਖੋ ਇਦਾਂ ਦੀ ਵੀ ਕਣਕ ਖੜੀ ਹੈ ਜੀ ਸਾਰੀ। ਤੇ ਚਲੋ ਆਪਾਂ ਹੁਣ ਜਿਹੜੀ ਦੂਜੇ ਲੋਟ ਆਪਣੀ ਨਾਰਮਲ ਡਰਿਲ ਦੇ ਨਾਲ ਵੀ ਬਿਜਾਈ ਕੀਤੀ ਹੋਈ ਹੈ DBW 222 ਦੀ, ਕਿਉਂਕਿ ਐਤਕੀ ਤਿੰਨ ਤਰੀਕਿਆਂ ਨਾਲ ਬੀਜਿਆ, ਤਿੰਨ ਤਾਂ ਨਹੀਂ ਕਹਿ ਸਕਦੇ, ਚਲੋ ਤਰੀਕੇ ਤਾਂ ਦੋ ਹੀ ਨੇ। ਤੇ ਪਰ ਬੀਜ ਦੀ ਮਾਤਰਾ 28 ਕਿਲੋ ਵਾਲੀ ਆਪਾਂ ਹੁਣੇ ਦੇਖ ਕੇ ਆਏ ਹਾਂ, ਇਹ 32 ਕਿਲੋ ਵਾਲੀ ਆ ਗਈ। ਤੇ ਇੱਕ 32 ਕਿਲੋ ਨਾਲ ਜਿਹੜੀ ਨਾਰਮਲ ਡਰਿਲ ਨਾਲ ਬੀਜੀ ਹੋਈ ਹੈ ਉਹ ਵੀ ਆਪਾਂ ਜਾ ਕੇ ਬਣਾਉਣੇ ਆ ਵੀਡੀਓ, ਤੇ ਉਹਨੂੰ ਵੀ ਦੇਖਦੇ ਆ ਜਾ ਕੇ ਕਿ ਪੀਲਾਪਣ ਆਇਆ ਜਾਂ ਨਹੀਂ ਆਇਆ। ਤੇ ਜੜ੍ਹਾਂ ਆਪਾਂ ਬਾਈ ਜੀ ਇਹਦੀਆਂ ਵੀ ਦੇਖ ਸਕਦੇ ਹਾਂ, ਕਈ ਵੀਰ 222 ਨੂੰ ਵੀ ਕਹੀ ਜਾਂਦੇ ਨੇ ਕਿ ਪਰਪਲ ਜੜ੍ਹਾਂ ਹੋ ਰਹੀਆਂ ਨੇ ਜੀ। ਦੇਖੋ ਇਹ ਕੋਈ ਪਰਪਲ ਜੜ੍ਹਾਂ ਨਹੀਂ, ਬਿਲਕੁਲ ਹਰੀਆਂ ਜੜ੍ਹਾਂ ਹੈਗੀਆਂ ਨੇ ਇਹਦੀਆਂ। ਤੇ ਉਹ ਜਿਵੇਂ ਮੈਂ ਦੱਸਿਆ ਹੈ 187 ਵਾਲੀ ਵੀਡੀਓ 'ਚ ਕਿ ਉਹ ਜਿਹੜਾ ਫੀਚਰ ਹੈ ਉਹ ਹੈਗਾ ਆਪਣਾ HD 3226 variety ਦਾ। ਇਸ ਵੈਰਾਈਟੀ ਦਾ ਉਹ ਦੋਨਾਂ ਦਾ ਹੀ ਫੀਚਰ ਨਹੀਂ ਹੈਗਾ। ਮਾੜਾ ਮੋਟਾ ਹੋ ਸਕਦਾ, ਆਪਾਂ ਉਹਦੇ 'ਚ ਵੀ ਗੱਲ ਕੀਤੀ ਹੈ ਕਿ ਫਾਸਫੋਰਸ ਦੀ ਘਾਟ ਹੋਵੇ ਜ਼ਮੀਨ ਦੇ ਵਿੱਚ ਤਾਂ ਉਹ ਪੱਤਿਆਂ ਦੇ ਉੱਤੇ ਵੀ ਆਊਗਾ। ਉਹ ਨਾ ਜਿਹੜੇ ਇਹ ਪੱਤੇ ਹੈਗੇ ਆ ਤਾਂ ਪੱਤਿਆਂ ਦੇ ਉੱਪਰ ਵੀ ਜਾਮਣੀ ਭਾਅ ਮਾਰੂਗੀ, ਪਰਪਲ ਭਾਅ ਮਾਰੂਗੀ, ਤੇ ਉਹ ਕੱਲੀ ਜੜ 'ਚ ਨਹੀਂ ਆਊਗੀ। ਪਰ ਉਹ 3226 ਦੀ ਜੜ ਆਪਾਂ ਦੇਖ ਸਕਦੇ ਹਾਂ ਕਿਤੇ ਵੀ ਜਾ ਕੇ, ਮੈਂ ਵੀ ਵੀਡੀਓ ਬਣਾਉਂਗਾ, ਚਲੋ ਉਹਦੇ 'ਚ ਵੀ ਦਿਖਾ ਦੂੰਗਾ ਮੈਂ।
ਤੇ ਲੀਹੋਸਿਨ ਦਾ ਸਪਰੇਅ ਬਾਈ ਜੀ ਇਹਨੂੰ ਵੀ ਜ਼ਰੂਰ ਕਰਾਂਗੇ, ਸਾਰੀ ਨੂੰ ਹੀ ਕਰਾਂਗੇ। ਇੱਕ ਤਾਂ ਜਿਹੜੀ DBW 187 ਹੈ ਇਹਨੂੰ ਆਪਾਂ ਦੋ ਸਪਰੇਅ ਕਰਾਂਗੇ ਤੇ HD 3226 ਨੂੰ ਵੀ ਲੀਹੋਸਿਨ ਦੇ ਦੋ ਸਪਰੇਅ ਕਰਾਂਗੇ। ਸੋ ਦੇਖ ਸਕਦੇ ਹਾਂ ਜੀ, ਕੋਈ ਪੀਲਾਪਣ ਬਿਲਕੁਲ ਵੀ ਆਇਆ ਹੀ ਨਹੀਂ ਹੈਗਾ। ਇਹ ਜਿਹੜੀ DBW 222 variety ਹੈ, ਅਸੀਂ ਸ਼ੁਰੂ ਦੇ ਵਿੱਚ ਵੀ ਜਦੋਂ ਤੋਂ ਬੀਜ ਵੇਚ ਰਹੇ ਸੀ ਉਸੇ ਟਾਈਮ ਤੋਂ ਅਸੀਂ ਇਹ ਦੱਸਣਾ ਸਟਾਰਟ ਕਰਤਾ ਸੀਗਾ ਵੀ 222 ਜਿਹੜੀ ਵੈਰਾਈਟੀ ਹੈ ਜੀ, ਇਹ DBW 187 ਨਾਲੋਂ ਘੱਟ ਨਹੀਂ ਹੈਗੀ ਤੇ ਵਧੀਆ ਹੀ ਵੈਰਾਈਟੀ ਸਾਬਤ ਹੋਊਗੀ। ਤੇ ਜਦੋਂ ਹੁਣ ਅੱਗੇ ਝਾੜ ਆਉਣਗੇ ਜਾਂ ਜਿਹੜੇ ਵੀਰਾਂ ਨੇ ਬੀਜੀ ਵੀ ਹੋਈ ਆ ਉਹ ਵੀ ਦੱਸ ਸਕਦੇ ਨੇ। ਤੇ ਇਹ ਗੱਲ ਵਾਕਈ ਠੀਕ ਹੈ। ਉਦੋਂ ਕਈ ਵੀਰ ਕਹਿੰਦੇ ਸੀਗੇ ਕਿ ਇਹਨਾਂ ਕੋਲ 187 ਹੋਣੀ ਨਹੀਂ, ਤਾਂ ਕਰਕੇ ਇਹ ਕਹਿੰਦੇ ਆ ਕਿ DBW 222 variety ਵਧੀਆ ਹੈ, ਪਰ ਇਹ ਕੋਈ ਇਦਾਂ ਦੀ ਗੱਲ ਨਹੀਂ ਸੀਗੀ। ਆਪਾਂ ਤਾਂ ਜੋ ਚੀਜ਼ ਹੋਊਗੀ ਉਹੀ ਦੱਸਾਂਗੇ ਜੀ। ਸੋ ਠੀਕ ਹੈ ਜੀ ਕਿਸਾਨ ਵੀਰੋ, ਆਪਾਂ ਉਹ ਵਾਲੀ ਜਾ ਕੇ ਦੇਖਦੇ ਹਾਂ ਇੱਕ ਵਾਰੀ, ਉਹਨੂੰ ਵੀ ਇਹਦੇ ਵਿੱਚ ਹੀ ਐਡ ਆਨ ਕਰ ਦਿੰਦੇ ਹਾਂ ਵੀਡੀਓ ਦੇ ਵਿੱਚ, ਜਿਹੜੀ ਆਪਣੀ ਡਰਿਲ ਨਾਲ ਬੀਜੀ ਹੋਈ ਹੈ ਨਾਰਮਲ ਨਾਲ। ਤੇ ਇਹ ਆ ਗਈ ਆਪਣੀ ਜਿਹੜੀ DBW 222 normal drill ਨਾਲ ਬੀਜੀ ਹੋਈ ਹੈ ਜੀ। ਤੇ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਦੇਖ ਸਕਦੇ ਸੀਗੇ ਕਿ ਟਿਲਰਿੰਗ ਬਹੁਤ ਵਧੀਆ ਕਰ ਰਹੀ ਸੀ, ਤੇ ਮੈਂ ਤੁਹਾਨੂੰ ਹੁਣ ਫੇਰ ਦਿਖਾਉਣਾ ਕਿ ਇਹ ਆਪਾਂ ਦੇਖ ਸਕਦੇ ਹਾਂ ਕਿ ਟਿਲਰਿੰਗ ਜਿਹੜੀ ਹੈਗੀ ਨੇ ਬਹੁਤ ਹੀ ਜ਼ਿਆਦਾ ਕੀਤੀ ਹੋਈ ਹੈ। ਤੇ 10 10 12 12 ਘੱਟੋ ਘੱਟ ਨਾਲੀਆਂ ਬਣਾ ਰੱਖੀਆਂ ਨੇ, ਤੇ ਕਈਆਂ ਨੇ 15 15 ਨਾਲੀਆਂ ਵੀ ਜਿਹੜੀਆਂ ਹੈਗੀਆਂ ਨੇ ਬੂਟਿਆਂ ਨੇ ਬਣਾ ਰੱਖੀਆਂ ਨੇ ਜੀ ਉਹ। ਤੇ ਪੀਲਾਪਣ ਜਿਹੜਾ ਹੈਗਾ ਇਹਦੇ ਵਿੱਚ, ਇਸ ਵੈਰਾਈਟੀ ਦੇ ਵਿੱਚ ਬਿਲਕੁਲ ਵੀ ਨਹੀਂ ਆਇਆ ਜਦੋਂ ਤੋਂ ਬੀਜੀ ਹੋਈ ਹੈ ਤੇ ਅੱਜ ਤੱਕ। ਤੇ ਘੱਟ ਬੀਜ ਪਾਉਣ ਦਾ ਫਾਇਦਾ ਜਿਹੜਾ ਹੈਗਾ ਉਹ ਹੁਣ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ। ਤੇ ਅੱਗੇ ਜਾ ਕੇ ਜਦੋਂ ਇਹ ਨਿਸਰਨ ਲੱਗੂਗੀ ਉਦੋਂ ਆਪਾਂ ਫਿਰ ਦਿਖਾਵਾਂਗੇ ਕਿ ਕੀ ਫਾਇਦਾ ਹੁੰਦਾ ਹੈ ਘੱਟ ਬੀਜ ਪਾਉਣ ਦਾ। ਤੇ ਜਿਨ੍ਹਾਂ ਵੀਰਾਂ ਨੇ ਘੱਟ ਬੀਜ ਇਸ ਵਾਰ ਵੈਸੇ ਪਾਇਆ ਹੈ ਤੇ ਜਾਂ ਕਰੰਟ ਦੇ ਵਿੱਚ ਵੀ ਐਤਕੀ ਬਹੁਤ ਜ਼ਿਆਦਾ ਕਣਕਾਂ ਆ ਗਈਆਂ ਨੇ ਤੇ ਉਹਨਾਂ ਦਾ ਵੈਸੇ ਹੀ ਘੱਟ ਥੋੜ੍ਹਾ ਜਿਹਾ ਉੱਗਿਆ ਵੀ, ਤੇ ਉਹ ਦੱਸ ਸਕਦੇ ਨੇ ਇਹ ਚੀਜ਼ ਦਾ ਫਰਕ ਕਿ ਜੇ ਆਪਾਂ ਵਿਰਲਾ ਬੀਜ ਪਾਉਂਦੇ ਹਾਂ ਕਣਕ ਦਾ, ਤਾਂ ਕਣਕ ਦੀ ਜਿਹੜੀ ਫਸਲ ਹੈ ਉਹ ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਟਿਲਰਿੰਗ ਵੀ ਕਰਦੀ ਹੈ। ਤੇ ਅੱਗੇ ਇਹਨੂੰ ਸਿੱਟੇ ਵੀ ਆਪਾਂ ਦਿਖਾਵਾਂਗੇ ਕਿ ਸਿੱਟਿਆਂ ਦਾ ਵੀ ਫਰਕ ਰਹੂਗਾ। ਤੇ ਇਹ 58 ਕੁ ਦਿਨ ਦੀ ਇਹ ਕਣਕ ਹੋ ਚੁੱਕੀ ਹੈ ਜੀ ਹੁਣ, ਤੇ ਅਜੇ ਤੱਕ ਕੋਈ ਇਹਨੇ ਗੰਢਾਂ ਬਣਾਉਣੀਆਂ ਸ਼ੁਰੂ ਨਹੀਂ ਕੀਤੀਆਂ, ਕਿਉਂਕਿ ਟਾਈਮ ਟੂ ਟਾਈਮ ਇਹਨੂੰ ਖੁਰਾਕ ਜਿਹੜੀ ਹੈਗੀ ਹੈ ਮਿਲ ਰਹੀ ਹੈ। ਤੇ ਲੀਹੋਸਿਨ ਦਾ ਸਪਰੇਅ ਇਹਦੇ ਤੇ ਆਪਾਂ ਨੇ ਇੱਕੋ ਹੀ ਕਰਨਾ, ਤਾਂ ਕਰਕੇ ਅਜੇ ਕੀਤਾ ਨਹੀਂ। ਬਸ ਇੱਕ ਅੱਧੇ ਦਿਨ ਦੇ ਵਿੱਚ ਹੁਣ ਤਿਆਰੀ ਹੈ ਜੀ ਇਹਦੀ ਟਿੱਲਰ ਆਪਣੀ ਜਿਹੜੀ ਲੀਹੋਸਿਨ ਦਾ ਸਪਰੇਅ ਹੈ ਉਹ ਆਪਾਂ ਕਰਾਂਗੇ ਇਹਦੇ ਤੇ। ਠੀਕ ਹੈ ਜੀ ਕਿਸਾਨ ਵੀਰੋ, ਫੇਰ ਆਪਾਂ ਅਗਲੀ ਵੀਡੀਓ ਇਹਦੀ ਹੁਣ ਉਦੋਂ ਹੀ ਬਣਾਵਾਂਗੇ ਜਦੋਂ ਨਿਸਾਰੇ ਤੇ ਪਹੁੰਚ ਗਈ।